ਚਾਦਰਾ, ਪੁੱਤ ਜੱਟਾਂ ਦਾ ਬੰਨ੍ਹੇ ਚਾਦਰਾ, ਫਿਰਦਾ ਮੁੱਛਾਂ ਚਾੜ੍ਹੀ ਬਈ। 25 ਪਿੰਡਾਂ ਵਿੱਚ ਯਾਰੀ ਉਸ ਦੀ, 25 ਪਿੰਡਾਂ ਵਿੱਚ ਯਾਰੀ ਉਸ ਦੀ, ਸਾਰੇ ਯਾਰ ਜੁਗਾੜੀ ਬਈ। ਗੀਝੇ ਦੇ ਵਿੱਚ ਰੱਖੇ ਨਾਗਣੀ, ਗੀਝੇ ਦੇ ਵਿੱਚ ਰੱਖੇ ਨਾਗਣੀ, ਖਾਂਦਾ ਮਾੜੀ ਮਾੜੀ ਪਤਲੀ ਨੱਗ ਵਰਗੀ, ਐਡਾ ਜੱਟ ਜੁਗਾੜੀ ਪਤਲੀ ਨੱਗ ਵਰਗੀ, ਐਡਾ ਜੱਟ ਜੁਗਾੜੀ ਪਤਲੀ ਨੱਗ ਵਰਗੀ, ਐਡਾ ਜੱਟ ਜੁਗਾੜੀ ਪਤਲੀ ਨੱਗ ਵਰਗੀ।
ਓ ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ, ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ, ਬਹੁਤੀ ਔਖੀ ਏ ਤੇ ਤੂੰ ਸਾਨੂੰ ਅੱਡ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ।
ਜੇ ਮੁੰਡਿਆ ਮੇਰੀ ਟੌਰ ਵੇਖਣੀ, ਜੇ
ਮੁੰਡਿਆ ਸਾਡੀ ਟੌਰ ਵੇਖਣੀ, ਜੇ ਮੁੰਡਿਆ ਸਾਡੀ ਟੌਰ ਵੇਖਣੀ, ਸੂਟ ਸਵਾ ਦੇ ਫਿੱਟ ਕਰਦੇ ਆਵੇ, ਸਾਡੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਸਾਡੀ ਨੱਚਦੀ ਫੋਟੋ ਖਿੱਚ ਮੁੰਡਿਆ। ਓ ਬੱਲੇ, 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 ਬੱਲੇ।
ਜੋਗੀਆਂ ਦੇ ਕੰਨਾਂ
ਵਿੱਚ ਕੱਚ ਦੀਆਂ।
ਸੱਪਾਂ ਦੇ ਵੀ ਕਾਲੇ ਰੰਗ, ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ ਨੀ ਮੁੰਡਾ ਗੋਰਾ ਰੰਗ।
ਓਏ, ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ ਮੁੰਡਾ ਗੋਰਾ ਰੰਗ, ਓਏ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ।
ਬਾਬਲਾ ਹਰ ਵੇ, ਮੇਰਾ ਮਹਿਲੀਂ ਸਾਕ ਨਾ ਕਰ ਵੇ, ਮਹਿਲਾਂ ਦੇ ਮੁੰਡੇ ਬੜੇ ਸ਼ੌਕੀਨ, ਪਾਉਂਦੇ ਖਲ ਵੇ, ਖਲ ਤਾਂ ਮੈਥੋਂ ਉੱਠੀ ਨਾ ਜਾਂਦੀ, ਗੁੱਤੋਂ ਲੈਂਦੇ ਫੜ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ।
ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਣ ਨਾ ਦਿੰਦੀ ਜੁੱਤੀ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਣ ਨਾ ਦਿੰਦੀ ਜੁੱਤੀ। ਮੈਂ ਵੀ ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਹਿ, ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ, ਗੁੱਸੇ ਤੇਰੀ ਮਾਂ ਖੜਕਾਉਣੀ ਐ।
ਗੇੜਾ ਦੇ ਦੂੰਗੀ ਪਰ ਲੰਮੀ ਨਹੀਂਓ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਮੀ ਨਹੀਂਓ ਬਾਂਹ ਕਰਨੀ।
ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ
ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ।
ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ।
ਵਿਛੋੜਾ, ਇੱਕ ਗੁੱਡੀ ਉੱਡ ਗਈ ਤੇ ਪੈ ਗਿਆ ਵਿਛੋੜਾ।
ਓ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ
ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਗਿੱਧਾ ਗਿੱਧਾ ਕਰੇ ਮੇਲਣੀ, ਗਿੱਧਾ ਖੂਬ ਰਚਾਈਏ, ਨੀ ਚੰਦਰੇ ਜੱਗ ਦੀਆਂ ਨਜ਼ਰਾਂ ਬੁਰੀਆਂ, ਨੀ ਚੰਦਰੇ ਜੱਗ ਦੀਆਂ ਨਜ਼ਰਾਂ ਬੁਰੀਆਂ, ਨਜ਼ਰਾਂ ਤੋਂ ਬਚ ਜਾਈਏ। ਨਾ ਕਿਸੇ ਨੂੰ ਮੰਦੜਾ ਬੋਲੀਏ, ਨਾ ਬੁਰਾ ਅਖਵਾਈਏ, ਮੇਲੇ ਖੁਸ਼ੀਆਂ ਦੇ ਰਲ ਕੇ ਰੌਣਕਾਂ ਲਾਈਏ, ਮੇਲੇ ਖੁਸ਼ੀਆਂ ਦੇ
ਰਲ ਕੇ ਰੌਣਕਾਂ ਲਾਈ। ਬੱਲੇ ਬੱਲੇ, ਹਾ ਹਾ ਹਾ।
ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ,
ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਸੌਣ ਮਹੀਨਾ ਵਰੇ ਮੇਘਲਾ, ਵਗੇ ਪੁਰੇ ਦੀ ਵਾ, ਕਾਲੀ ਨਾਗਾਂ ਨੇ ਜੋਗੀ ਬੀਨ ਵਜਾ, ਕਾਲੀ ਨਾਗਾਂ ਨੇ ਜੋਗੀ ਬੀਨ ਵਜਾ, ਕਾਲੀ ਨਾਗਾਂ ਨੇ ਜੋਗੀ ਬੀਨ ਵਜਾ।
ਓ ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ। ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ। ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ, ਆਪਣੇ ਮਾਪਿਆਂ ਦੀ।
ਸੋਹਣੀ ਆਰ ਨੱਚਦੀ, ਸੋਹਣੀ ਪਾਰ ਨੱਚਦੀ, ਸੋਹਣੀ ਆਰ ਨੱਚਦੀ, ਸੋਹਣੀ ਪਾਰ ਨੱਚਦੀ, ਚੜ੍ਹਿਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਚੜ੍ਹਿਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ।
ਬੋਲੀ
ਦੇ ਵਿੱਚ ਦੋ ਫੁੱਲ ਸੂਹੇ, ਮੌਜ
ਬੜੀ ਏ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਏ ਇਹਨਾਂ ਮਾਪਿਆਂ
ਦੇ ਬੂਹੇ, ਮੌਜ ਬੜੀ ਏ ਇਹਨਾਂ ਮਾਪਿਆਂ ਦੇ ਬੂਹੇ।
ਓ ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀ ਵਰਗੀ, ਮੈਨੂੰ ਲਾਡ ਲਡਾਉਂਦੀ ਆ।
ਮੇਰੀ ਸੱਸ ਸਹੇਲੀ
ਵਰਗੀ, ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀ ਵਰਗੀ, ਮੈਨੂੰ ਲਾਡ ਲਡਾਉਂਦੀ
ਏ।
ਵਗਦੀ ਨਦੀ ਦੇ ਵਿੱਚ ਸੁੱਟ ਆਈ ਵਾਲੀਆਂ, ਵਗਦੀ ਨਦੀ ਦੇ ਵਿੱਚ ਸੁੱਟ ਆਈ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਆ ਨੀ ਸੁਨੱਖੀਏ, ਆਪਾਂ ਦੋਵੇਂ ਪੇਕੇ ਨੱਚਦੀ, ਸੋਹਰੇ ਨੱਚਦੀਆਂ।
ਨੱਚੀਏ।
ਇੱਕ ਸਾਰ ਜੋੜੀਆਂ ਹੁਣ ਬਣੀਆਂ।
ਤੇ ਬੜੀ ਮੈਂ ਰੂੰ ਪਜਾਈ, ਉਹ ਵੀ ਚੜ੍ਹ ਗਈ ਛੱਤੇ। ਦੇਖੋ ਨੀ ਮੇਰੇ ਹਾਣ, ਮੇਰਾ ਜੇਠ
ਪੂੜੀਆਂ ਬੰਦੇ।
ਦੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦਿਓ, ਮੇਰੇ
ਛੰਨੇ ਉੱਤੇ ਛੰਨਾ ਛੰਨਾ ਭਰਿਆ ਲੱਸੀ ਦਾ, ਛੰਨੇ
ਉੱਤੇ ਛੰਨਾ ਛੰਨਾ ਭਰਿਆ ਲੱਸੀ ਦਾ।
ਜਾਨ ਤੋਂ ਪਿਆਰਾ ਲੱਗੇ
ਪੁੱਤ ਵੀ ਸੱਸੀ ਦਾ, ਜਾਨ ਤੋਂ ਪਿਆਰਾ ਲੱਗੇ
ਪੁੱਤ ਵੀ ਸੱਸੀ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਅੱਖ ਦੇਖ ਸ਼ਕੀਨਾ ਦਿੱਤਾ ਜੱਟੀ ਮਲਵੈਣ ਦਾ, ਖੜਕੇ ਦੇਖ ਸ਼ਕੀਨਾ ਦਿੱਤਾ ਜੱਟੀ ਮਲਵੈਣ ਦਾ, ਖੜਕੇ ਦੇਖ ਸ਼ਕੀਨਾ ਦਿੱਤਾ ਜੱਟੀ
ਮੇਲੇ ਦੀ ਮੈਂ ਰੂਹ ਪੰਜਾਹ ਦੀ ਹੋ ਗਈ ਚੜ੍ਹ ਗਈ ਛੱਤੇ, ਦੇਖੋ ਨੀ ਮੇਰੇ ਹਾਣ ਦਿਓ ਮੇਰੇ
ਕੱਤੇ, ਦੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਕੱਤੇ, ਦੇਖੋ ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਕੱਤੇ, ਨੀ ਮੇਰੇ ਹਾਣ ਦਿਓ ਮੇਰੇ ਜੇਠ ਪੂਣੀਆਂ ਕੱਤੇ। ਦੇਖੋ।
ਉੱਚਾ ਬੁਰਜ ਬਰਾਬਰ ਮੋਰੀ ਦੀਵਾ ਕਿੱਥੇ ਕਰੀਏ, ਵੇ ਚਾਰੇ ਨੈਣ ਕਟਾਵੜ ਹੋ ਗਏ, ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕਿਹਦੀ ਭਰੀਏ ਨਾਰ ਬਗਾਨੀ ਦੀ, ਮਨ ਮੂਰਖਾ ਫੜੀਏ ਨਾਰ ਬਗਾਨੀ ਦੀ, ਮਨ ਮੂਰਖਾ ਫੜੀਏ ਨਾਰ ਬਗਾਨੀ ਦੀ, ਮਨ ਮੂਰਖਾ
ਫੜੀਏ ਨਾਰ ਬਗਾਨੀ ਦੀ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ। ਪੁੱਤ ਗੱਭਰੂ ਜੱਟਾਂ ਦਾ ਤੇਰੀ ਸਿਫਤ ਕਰੇ, ਗੁੱਤ ਨਾਗਣੀ ਹੋਏ ਗੁੱਤ ਨਾਗਣੀ, ਗਿੱਧੇ ਦੇ ਵਿੱਚ ਮੇਲਦੀ ਫਿਰੇ, ਗੁੱਤ ਨਾਗਣੀ ਜੱਟੀ ਨਾਗਣੀ, ਗਿੱਧੇ ਦੇ ਵਿੱਚ
ਹੋਏ ਮੇਲਦੀ ਫਿਰੇ, ਜੱਟੀ ਨਾਗਣੀ।
ਹੀਰ ਕੇ, ਹੀਰ ਕੇ, ਹੀਰ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ,
ਅੱਖਾਂ ਜਾ ਲੜੀਆਂ
ਕੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ।
ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ, ਨਾਲੇ ਮਾਰੇ ਅੱਖੀਆਂ, ਨਾਲੇ ਆਖੇ ਚਾਚੀ।
ਨੀ ਉਹ ਸ਼ਹਿਰੋਂ ਆਇਆ, ਨੀ ਉਹ ਕੱਜਲ ਲਿਆਇਆ।
ਨੀ ਉਹ ਕੀ ਲਿਆਇਆ? ਕਾਜਲ ਪਾ ਚਾਚੀ, ਅੱਖ ਮਿਲਾ ਚਾਚੀ, ਕਾਜਲ ਪਾ ਚਾਚੀ, ਅੱਖ ਮਿਲਾ ਚਾਚੀ, ਕਾਜਲ ਪਾ ਚਾਚੀ, ਅੱਖ ਮਿਲਾ ਚਾਚੀ।
ਏ ਸ਼ੈਲ।